ਹਾਂਜੀ ਦੋਸਤੋ, ਅੱਜ ਖੜੇ ਆ ਜੀ ਪਿੰਡ ਮਹਿਰਾਜ ਤੇ ਬਾਈ ਕ੍ਰਿਸ਼ਨ ਪੰਡਤ ਦੇ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਤੁਹਾਨੂੰ ਛੇ ਨਗ ਦਿਖਾਵਾਂਗੇ। ਸੋ ਬਾਈ ਦੇ ਨਾਲ ਗੱਲਬਾਤ ਵੀ ਕਰਾਂਗੇ। ਮਿੱਤਰੋ, ਆਹ ਉਹ ਮੱਝ ਹੈ ਜਿਹੜੀ ਆਪਣੀ ਡੀਪੀ ਲੱਗੀ ਵੀ ਹੈ ਬਾਈ ਕ੍ਰਿਸ਼ਨ ਦੇ ਨਾਲ ਹੀ। ਮਿੱਤਰੋ, ਡੀਪੀ ਲੱਗੀ ਆ। ਆਪਾਂ ਇਸ ਮੱਝ ਦੀ ਆਪਾਂ ਵੀਡੀਓ ਬਣਾਈ ਸੀ ਤੇ ਬਾਈ ਦੇ ਘਰੋਂ, ਤੇ ਉਹੀ ਮਿੱਤਰੋ ਡੀਪੀ ਲੱਗੀ ਵੀ ਹੈ। ਤੇ ਜਿੰਨੇ ਪਸ਼ੂ ਕੋਈ ਸ਼ੌਂਕ ਦੇ ਆ, ਸੋਹਣੇ ਆ ਪਸ਼ੂ, ਉਹਨਾਂ ਦੇ ਮਿੱਤਰੋ ਬਾਈ ਫੋਟੋ ਖਿੱਚ ਕੇ ਰੱਖਦਾ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਮਿੱਤਰੋ, ਕਾਫੀ ਵੀਡੀਓ ਬਾਈ ਦੇ ਘਰੋਂ ਪਹਿਲਾਂ ਵੀ ਆਪਾਂ ਪਾ ਚੁੱਕੇ ਆ ਤੇ ਅੱਜ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ। ਜਿਹੜੇ ਵੀ ਵੀਰ ਭਰਾ ਨੂੰ ਛੇ ਨਗਾਂ ਦੇ ਵਿੱਚੋਂ ਕੋਈ ਨਗ ਪਸੰਦ ਆਉਂਦਾ ਤਾਂ ਤਸੱਲੀ ਤੁਸੀਂ ਮਿੱਤਰੋ ਖੁਦ ਕਰਨੀ ਹੈ, ਪਰ ਨਗ ਮਿੱਤਰੋ ਸਾਰੇ ਹੀ ਚੰਗੇ ਆ। ਹਾਂਜੀ ਬਾਈ ਕ੍ਰਿਸ਼ਨ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਠੀਕ ਆ ਸਿੱਧਾ?
ਬਹੁਤ ਵਧੀਆ ਜੀ।
ਤੇ ਇਹ ਜਿਹੜੀਆਂ ਸਾਰੀਆਂ ਸੂਣ ਵਾਲੀਆਂ?
ਸਾਰੀਆਂ ਗੱਭਣਾਂ ਵਹਿੜਾਂ ਜੀ।
ਗੱਭਣਾਂ?
ਹਾਂਜੀ।
ਠੀਕ ਹੈ, ਪਹਿਲੇ ਨੰਬਰ ਤੇ ਸਟਾਰਟਿੰਗ ਕਰਕੇ ਜੀ ਆਪਾਂ ਗੱਲਬਾਤ।
ਡਾਕਟਰ ਸਾਹਿਬ, ਪਹਿਲਾ ਸੂਆ ਜੀ।
ਓਕੇ, ਪਹਿਲਾ ਸੂਆ, ਕਿੰਨੇ ਦਿਨ ਬਾਕੀ ਹੈ?
ਇਹਦੇ 10 ਦਿਨ ਬਾਕੀ ਹੈ ਜੀ, ਚਾਰ ਦੰਦ ਦਾ ਮੂੰਹ।
ਮੂੰਹੋਂ ਚਾਰ ਦੰਦ ਆ ਜੀ, ਪਹਿਲਾ ਸੂਆ, 10 ਦਿਨ ਬਾਕੀ ਆ, ਠੰਡੀ ਸੀਲ ਫੁੱਲ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ।
ਫੁੱਲ ਠੰਡੀ ਸੀਲ ਆ ਜੀ। ਬਹੁਤ ਸਾਫ ਆ ਮੱਝ
ਹਾਂ, ਤੋਰੋ ਜੀ ਇਹਨੂੰ, ਖੋਲ ਕੇ ਤੋਰ ਦਿਓ, ਅੰਦਰ ਹੀ ਤੋਰ ਦਿਆ ਕਰੋ, ਬਾਹਰ ਧੁੱਪ ਵਾਲੀ ਪੈਂਦੀ ਹੈ ਨਾ।
ਅੰਦਰ ਹੀ ਤੋਰਾਂਗੇ, ਬਾਹਰ ਧੁੱਪ ਆ ਜੀ।
ਸੋ ਰੰਗ ਵੀ ਮਿੱਤਰੋ ਬਹੁਤ ਸੋਹਣਾ, ਫੇਸ ਕੁਆਲਿਟੀ ਚੰਗੀ ਆ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਤੇ ਪਹਿਲਾ ਸੂਆ ਸੂਣੀ, ਮੂੰਹੋਂ ਚਾਰ ਦੰਦ ਹਨਾ।
ਬਹੁਤ ਠੰਡੀ ਸੀਲ ਆ ਜੀ, ਜਿਵੇਂ ਮਰਜ਼ੀ ਕੋਈ ਉਹ ਕਰੀ ਜਾਵੇ।
ਓਕੇ, ਮੋੜ ਲਓ ਜੀ ਬਸ। ਨਾਲ ਦੀ ਨਾਲ ਮਿੱਤਰੋ ਆਪਾਂ ਰੇਟ ਤੁਹਾਨੂੰ ਦੱਸਦੇ ਜਾਵਾਂਗੇ। ਜਿਹੜੇ ਵੀ ਵੀਰ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਪਸ਼ੂ ਦੱਸ ਕੇ ਮਿੱਤਰੋ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਰੇਟ ਜੀ ਇਹਦਾ ਆਪਾਂ ਕੀ ਕਰਤਾ ਜੀ?
ਇਹਦਾ ਜੀ ਡਾਕਟਰ ਸਾਹਿਬ ਮੁੱਲ ਨਹੀਂ ਬਾਹਲਾ ਕਰਦੇ, ਪਰ ਜਸਨੋਂ ਵਾਲਾ ਦੱਸਾਂਗੇ, ਮਾਨਤਾਨ ਹੋ ਜੂ ਜੀ।
ਹਾਂਜੀ, ਮਾਨਤਾਨ ਤਾਂ ਹੋਊਗਾ।
ਮਾਨਤਾਨ ਹੋ ਜੂ ਜੀ। ਇਹਦਾ 65,000 ਰੁਪਏ ਚਾਰ ਚਾਰ ਦੰਦ ਆ ਜੀ ਮੂੰਹ।
65,000 ਹਾਂ, ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ ਸੂਣਾ, 65,000 ਮੁੱਲ ਆ ਹਨਾ। ਥਣ ਲੇਵੇ ਦੀ ਪੂਰੀ ਸਾਫ਼ ਹੈ।
ਪੂਰੀ ਠੰਡੀ ਸੀਲ ਆ ਜੀ।
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰੀਏ ਜੀ।
ਇਹ ਜੀ ਖੀਰੀ ਵੱਛੀ ਆ ਡਾਕਟਰ ਸਾਹਿਬ, 17 ਮਹੀਨੇ ਉਮਰ ਹੈ ਜੀ ਸਹੀ, ਬਿਲਕੁਲ ਖੀਰੀ ਆ।
ਹਾਂਜੀ, ਓਕੇ ਜੀ।
ਮੂੰਹ ਪੱਟ ਕੇ ਵੀ ਦਿਖਾ ਸਕਦੇ ਆਪਾਂ, ਅਗਲਾ ਕਹੇ ਨਾ ਵੀ ਉਹ ਕਹਿੰਦੇ ਹੋਣਗੇ।
ਹਾਂ, ਜਮਾ ਪਾਇਆ ਮੋਤੀਆਂ ਵਰਗੇ ਦੰਦ ਹਨਾ।
ਹਾਂਜੀ, ਬਿਲਕੁਲ 17 ਮਹੀਨੇ ਦੀ ਸਹੀ।
ਠੀਕ ਹੈ, ਇਹ ਗੱਭਣ ਅਫਸਰ ਬੈੜ ਹੈ।
ਗੱਭਣ ਨਹੀਂ ਜੀ, ਹੈ 17 ਅਫਸਰ ਬੱਚੇ ਜੀ, 17 ਮਹੀਨੇ ਉਮਰ ਆ, ਖੀਰੀ ਜੀ ਖੀਰੀ,
ਠੀਕ ਆ, ਖੀਰੀ ਹੈ। ਓਕੇ ਮਿੱਤਰੋ, ਅਫਸਰ ਵੈੜ ਹੈ ਤੇ ਮੂੰਹੋਂ ਖੀਰੀ ਹੈ।
ਚੰਗੀ ਗਾਂ
ਰੰਗ ਕੱਦ ਕਾਠ ਮਿੱਤਰੋ ਕਿਆ ਬਾਤਾਂ ਨੇ। ਤੇ ਜਿਹੜਾ ਭਰਾ ਕੋਈ ਲੈਣਾ ਚਾਹੁੰਦਾ ਹੋਵੇ ਕੋਈ ਖੀਰੀ ਵੱਛੀ ਦਾ, ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਕੋਈ ਫੋੜ ਸਕਦਾ ਨਹੀਂ।
ਬਿਲਕੁਲ। ਚਾਰ ਥਾਂ ਨਹੀਂ ਦਿਖਾਉਣੇ ਆ ਕੱਢ ਜੀ,
ਓਕੇ ਓਕੇ ਓਕੇ, ਠੀਕ ਹੈ ਬਸ।
ਠੰਡੀ ਆਈ ਦਿਖਾ ਦੋ,
ਓਕੇ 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 ਓਕੇ,
ਬਹੁਤ ਸੋਹਣੇ ਥਣ ਹੈ।
ਹਾਂ ਚਲੋ, ਇਹਦਾ ਕੀ ਰੇਟ ਕਰਤਾ ਜੀ?
ਇਹਦਾ ਹੀ ਦੇਣ ਲੈਣ 42,000 ਰੁਪਏ।
42,000। ਠੀਕ ਹੈ, ਤੀਜੇ ਨੰਬਰ ਤੇ ਜੀ।
ਪੂਰਾ ਗੋਹਾ ਯਾਰ। ਇਹ ਦੂਜਾ ਸੂਆ ਬੈਠ ਜੀ,
ਦੂਜਾ ਸੂਆ, ਕੱਚੀ ਆ ਕਾਫੀ ਦਿਨਾਂ ਦੀ ਹੈ ਨਾ।
10 ਦਿਨ ਬਾਕੀ ਹੈ, 6 ਦੰਦ ਦਾ ਮੂੰਹ ਹਲੇ, ਦੁੱਧ ਦਿੱਤਾ 25-26 ਕਿਲੋ, ਫਾਰਮ ਦੀ ਵਹਿੜ ਹੈ।
ਓਕੇ, ਇਹਨੂੰ ਵੀ ਤੋਰ ਦਿਓ ਜੀ।
ਥੋੜਾ ਕਰ
ਦੂਜੇ ਸੂਏ ਸੂਣੀ ਆ ਜੀ, 5-7 ਦਿਨ ਸੂਣ ਦੇ ਵਿੱਚ ਬਾਕੀ ਆ ਤੇ ਰੰਗ ਮਿੱਤਰੋ ਬਹੁਤ ਚੰਗਾ, ਸਿਹਤ ਪੱਖੋਂ ਵੀ ਬਹੁਤ ਸੋਹਣੀ ਆ। ਮੋੜ ਲੈ। ਕੱਲਾ ਕੱਲਾ ਥਣ ਹੈ, ਫੇਸ ਕੁਆਲਿਟੀ ਬਹੁਤ ਚੰਗੀ ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਰੇਟ ਕੀ ਕਰਤਾ ਜੀ?
ਇਹਦਾ 1 ਲੱਖ ਤੇ 5000 ਰੁਪਏ।
1 5।
ਠੰਡੀ ਸੀਲ ਹੈ, ਜਿਵੇਂ ਮਰਜ਼ੀ ਕੋਈ ਬੱਚਾ।
ਓਕੇ ਓਕੇ ਓਕੇ, ਠੀਕ ਹੈ। ਹੁਣ ਚੌਥੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਜੀ।
ਇਹ ਜੀ ਹਲੇ 15 ਦਿਨ ਰਹਿੰਦੇ ਜੀ।
ਠੀਕ ਹੈ।
ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣੀ ਆ, 15 ਦਿਨ ਬਾਕੀ ਆ।
ਦੁੱਧ ਦਿੱਤਾ 28 29 ਕਿਲੋ ਜੀ ਦੂਜੇ ਸੂਏ।
ਓਕੇ, ਤੋਰੋ ਜੀ ਇਹਨੂੰ ਵੀ।
ਬਹੁਤ ਸੋਹਣੀ ਜੀ ਬੈਠ ਮੂੰਹ ਮਾਰੇ।
ਹਾਂ, ਮੂੰਹ ਮੱਥਾ ਬਹੁਤ ਚੰਗਾ, ਕੱਦ ਕਾਠ ਵੀ ਫੁੱਲ ਆ ਹਨਾ, ਥਣ ਵੀ ਬਹੁਤ ਮੋਟਾ। ਸੋ ਤਸੱਲੀ ਖੁਦ ਕਰਨੀ ਆ ਮਿੱਤਰੋ, ਫਿਰ ਵੀ ਆਪਾਂ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਕੀ ਰੇਟ ਕਰਤਾ ਜੀ ਇਹਦਾ?
ਇਹਨਾਂ ਦਾ ਇੱਕੋ ਜਿਹੀ ਰੇਟ ਆ ਜੀ ਦੋਨਾਂ ਦਾ।
ਠੀਕ ਹੈ।
ਭਰੂ ਬਹੁਤ ਹੀ ਬੈੜ ਕੱਚੀ ਆ।
ਹਾਂ, ਹਜੇ ਢਿੱਲਾ ਹੁਣ ਤਾਂ ਬਹੁਤ ਬਣਾ ਹਨਾ।
ਹਲੇ ਤਾਂ 15 ਦਿਨ ਪਏ ਜੀ, ਤਾਂ ਊਂ ਚੱਲ ਠੀਕ ਆ ਵੀ ਵੀਡੀਓ ਪਾਈ ਸੀ ਨਾਲ ਪਵਾਤੀ ਵੀ ਚਲੋ ਅਗਲੇ ਨੂੰ ਨਿਗਾਹ 'ਚ ਆਇਆ ਜੇ ਕਈ ਵਾਰ ਕਰਕੇ
ਓਕੇ। ਹਾਂ, ਕਈ ਵਾਰ ਅਗਲਾ, ਕਿਉਂਕਿ ਵੀਡੀਓ ਚੱਲਦੀ ਚੱਲਦੀ ਹਫਤਾ 10 ਦਿਨ ਲੱਗ ਜਾਂਦੇ ਆ।
ਲੱਗ ਜਾਂਦੇ ਕਈ ਵਾਰੀ। ਹਾਂ,
ਠੀਕ ਹੈ। ਹੁਣ ਪੰਜਵੇਂ ਨੰਬਰ ਤੇ ਗੱਲ ਕਰਕੇ।
ਇਹ ਜੀ ਪਹਿਲਾ ਸੂਆ ਡਾਕਟਰ ਸਾਹਿਬ
ਪਹਿਲਾ ਸੂਆ,
ਵੀ ਬੱਚੀ ਤਿਆਰੀ ਜੀ,
ਗਰਮੀ ਝੱਲਣ ਵਾਲੀ ਆ ਮਿੱਤਰੋ, ਗਰਮੀ ਦਾ ਫਰਿੱਜ ਹੀ ਆ, ਜਿੱਥੇ ਮਰਜ਼ੀ ਬੰਨ ਦੋ ਕੋਈ ਸਮੱਸਿਆ ਨਹੀਂ ਆਉਣੀ।
ਬਹੁਤ ਸੋਹਣੀ ਬੱਚੀ ਹੈ ਜੀ।
ਠੀਕ ਹੈ। ਇਹਦਾ ਰੇਟ ਜੀ?
ਇਹਦਾ ਰੇਟ 1 ਲੱਖ ਤੇ 10,000 ਰੁਪਏ, ਚਾਰ ਦੰਦ ਦਾ ਮੂੰਹ।
ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ ਸੂਣੀ ਆ। ਉਹ ਬਸ ਖੜ ਜਾ ਖੜ, ਕੈਮਰੇ ਦੇ ਮੂਹਰੇ। ਠੀਕ,
ਜਾ ਕੇ ਦੇਖ ਲਓ ਅਗਲਾ।
ਓਕੇ ਓਕੇ ਓਕੇ, ਠੀਕ ਹੈ। ਤੋਰੋ ਜੀ ਉਹਨੂੰ ਵੀ।
ਕੱਦ ਕਾਠ ਬਹੁਤ ਹੈ ਜਿਵੇਂ ਪਹਿਲਾਂ ਬੱਚੇ
ਕੱਦ ਕਾਠ ਫੁੱਲ ਆ, ਹਾਂ, ਕੱਦ ਕਾਠ ਦੇ ਬੇਲ ਫੁੱਲ ਹੈ, ਚੰਗੀ ਸਮੀ ਵੀ ਆ। ਹੌਲੀ ਬੋਲੀਆਂ ਤਿਲਕਣਾ ਹਨਾ, ਮੈਟ ਤੋਂ ਥੋੜਾ ਜਿਹਾ ਨਾ।
ਥੋੜਾ ਮੈਚ ਆ। ਠੰਡੀ ਸੀ ਲੱਗਦੀ ਹੈ, ਕਿਵੇਂ ਮਰਜ਼ੀ ਕੋਈ ਵਾਸਤੇ ਪਿਲਾਂਗੀ ਬੰਨੀਆਂ ਕੋਈ ਪਹਿਲਾਂ ਬੱਚੀ ਹੈ।
ਓਕੇ ਓਕੇ ਓਕੇ, ਠੀਕ ਹੈ।
ਹਟ।
ਰੇਟ ਕੀ ਕਰਤਾ ਜੀ?
ਰੇਟ 1 ਲੱਖ ਤੇ 10,000 ਰੁਪਏ।
1.10। ਉਹਨਾਂ ਦਾ 1.55।
ਉਹਨਾਂ ਦੋਨਾਂ ਦਾ ਇੱਕ ਪੰਜ ਪੰਜ।
ਓਕੇ। ਤੇ ਅੱਗੇ ਆ ਗਈ ਤੋਕੜ ਗੱਭਣ ਹਨਾ,
ਇਹ ਜੀ 5 ਮਹੀਨੇ ਦੀ ਗੱਭ ਆਈ,
5 ਮਹੀਨਿਆਂ ਦੀ ਗੱਭ ਆ, ਕਿੰਨਾ ਦੁੱਧ ਹੈ?
12 ਲੀਟਰ ਦੁੱਧ ਆਈ, ਮਗਰ ਵੱਛੀ ਇਹਦੇ ਆ।
ਠੀਕ ਹੈ। ਤੇ ਰੇਟ ਕੀ ਕਰਤਾ ਜੀ?
ਰੇਟ ਦਾ 60,000 ਰੁਪਏ, ਮਾਣ ਤਾਨ ਕਰ ਦਾਂਗੇ।
60,000, ਮਾਨਤਾਨ ਹੋ। ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ।
88476 ਜੀ 33127।
88476 33127।
ਪਿੰਡ ਮਹਾਰਾਜ ਜੀ ਜ਼ਿਲ੍ਹਾ।
ਹਾਂ, 12 ਕਿਲੋ ਮਿੱਤਰੋ ਦੁੱਧ ਆ, 5 ਮਹੀਨਿਆਂ ਦੀ ਗੱਭਣ ਹੈ ਤੇ ਕੱਦ ਕਾਠ ਫੁੱਲ ਆ। ਸੂਆ ਇਹਦਾ ਦੂਜਾ ਕਿ ਤੀਜਾ?
ਦੂਜਾ ਸੂਆ ਸੂਣਾ ਜੀ, ਪਹਿਲਾਂ ਨੇ ਦੁੱਧ ਦਿੱਤਾ 23 ਕਿਲੋ ਜੀ।
ਦੂਜਾ ਸੂਆ ਸੂਣੀ ਆ। ਓਕੇ। ਕੱਦ ਕਾਠ ਮਿੱਤਰੋ ਚੰਗਾ, ਮਗਰ ਵੱਛੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।